ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਉਹ ਆਪਣੀ ਹੋਏਗੀ ਬ੍ਰਾਂਡਡ ਸੂਟ ਹੋਣਗੇ ਪਾਰਟੀ ਵੇਅਰ, ਜਿਹੜੇ ਕਿ with ਦੁਪੱਟਾ ਰਹਿਣ ਵਾਲੇ ਹੋਣਗੇ ਜੀ। with ਦੁਪੱਟਾ ਤੁਹਾਨੂੰ ਮਿਲਣਗੇ ਜੀ ਸਿਮਰ ਮਸਲੀਨ ਦੇ, ਪਲੱਸ ਕਰੇਪ ਦੇ, ਪਲੱਸ ਔਰਗੈਂਜ਼ਾ ਦੇ, ਬਰਬਰੀ ਦੇ ਤੁਹਾਨੂੰ ਜਿਹੜੇ ਹੈਗੇ ਉਹ ਸੂਟ ਮਿਲਣਗੇ ਜੀ, ਜਿਹੜੇ ਕਿ with ਦੁਪੱਟਾ ਹੋਣਗੇ, ਰੀਜ਼ਨੇਬਲ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਹੋਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੇ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦਾ ਪਹਿਲਾ ਜੋ ਤੁਹਾਨੂੰ ਸੂਟ ਮਿਲੇਗਾ ਜੀ, ਇਹ ਹੋਏਗਾ ਸਿਮਰ ਮਸਲੀਨ ਦੇ ਉੱਪਰ ਜੀ। ਬ੍ਰਾਂਡ ਰਹੇਗਾ ਆਰਟੈਕਸ, ਸਟੱਫ ਹੋਏਗਾ ਜੀ ਸਿਮਰ ਮਸਲੀਨ ਦਾ। ਕਲਰ ਜੋ ਰਹੇਗਾ ਪੀਕੌਕ ਕਲਰ ਹੋਏਗਾ। ਕਾਫੀ ਪਿਆਰਾ ਸੂਟ ਹੋਏਗਾ ਜੀ, ਸਿੰਪਲ ਸੋਬਰ ਤੇ ਸਰਦਾਰੀ ਸੂਟ ਹੋਏਗਾ। ਇਹ ਵਾਲਾ ਤੁਹਾਨੂੰ ਮਿਲਣਾ ਜੀ ਇਸ ਦਾ ਫਰੰਟ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ। ਡਿਜੀਟਲ ਪ੍ਰਿੰਟ ਤੁਹਾਨੂੰ ਹੈਗਾ ਜਿਹੜਾ ਉਹ ਫਰੰਟ ਦੇ ਉੱਪਰ ਮਿਲੇਗਾ ਔਰ ਨੈਕ ਦੇ ਉੱਪਰ ਵੀ ਜਿਹੜੇ ਹੈਗੇ ਤੁਹਾਨੂੰ ਫਲਾਵਰ ਮਿਲਣਗੇ ਜੀ। ਨੈਕ ਤੱਕ ਜਿਹੜੇ ਹੈਗੇ ਤੁਹਾਨੂੰ ਫਲਾਵਰ ਮਿਲਣਗੇ ਜੀ। ਬ੍ਰਾਂਡ ਰਹੇਗਾ ਆਰਟੈਕਸ। ਸੇਮ ਐਜ਼ I back ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। ਸੇਮ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਬੈਕ ਦੇ ਉੱਪਰ ਮਿਲੇਗਾ ਜੀ। ਸਟੱਫ ਰਹੇਗਾ ਸਿਮਰ ਮਸਲੀਨ ਦਾ ਜੀ। ਸਿਮਰ ਮਸਲੀਨ ਦਾ ਜਿਹੜਾ ਹੈਗਾ ਤੁਹਾਨੂੰ ਸਟੱਫ ਮਿਲਣਾ ਜੀ। ਕਾਫੀ ਪਿਆਰਾ ਸਟੱਫ ਹੈਗਾ ਜੀ। ਔਰ ਨਾਲ ਤੁਹਾਨੂੰ ਮਿਲਣੀ ਹੈ ਕਰੇਪ ਦੀ ਬਾਟਮ ਹੋਏਗੀ ਜੀ। ਕਰੇਪ ਦੀ ਨਾਲ ਤੁਹਾਨੂੰ ਬਾਟਮ ਮਿਲਣੀ ਹੈ ਔਰ ਨਾਲ ਤੁਹਾਨੂੰ ਸਿਮਰ ਮਸਲੀਨ ਦਾ ਹੀ ਜਿਹੜਾ ਹੈਗਾ ਆ ਉਹ ਦੁਪੱਟਾ ਮਿਲੇਗਾ ਜੀ। ਸਿਮਰ ਮਸਲੀਨ ਦਾ ਨਾਲ ਤੁਹਾਨੂੰ ਦੁਪੱਟਾ ਮਿਲਣਾ, ਲੇਸ ਲੱਗੀ ਹੋਏਗੀ ਜੀ ਦੁਪੱਟੇ ਦੇ ਉੱਪਰ। ਕਾਫੀ ਵੱਡਾ ਤੇ ਖੁੱਲ੍ਹਾ ਡੁੱਲ੍ਹਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲੇਗਾ। ਲੇਸ ਨਾਲ ਪ੍ਰੋਪਰ ਫਿਨਿਸ਼ਿੰਗ ਹੋਏਗੀ ਜੀ ਦੁਪੱਟੇ ਦੇ ਉੱਪਰ। ਖੁੱਲ੍ਹਾ ਡੁੱਲ੍ਹਾ ਦੁਪੱਟਾ ਹੋਏਗਾ। ਪ੍ਰਾਈਸ ਜੋ ਰਹੇਗਾ 1600 ਰੁਪਏ ਜੀ। 1600 ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। 1600 ਰੁਪਏ ਦੇ ਵਿੱਚ ਸੂਟ ਜਿਹੜਾ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਸੂਟ ਹੈਗਾ, ਸੌਫਟ ਸੂਟ ਹੈ ਜੀ। ਸਿੰਪਲ ਸੋਬਰ ਤੇ ਸਰਦਾਰੀ ਸੂਟ ਹੈਗੇ ਨੇ ਜੀ। ਸਾਰੇ ਦੇ ਸਾਰੇ ਪਾਰਟੀ ਵੇਅਰ ਸਿੰਪਲ ਸੋਬਰ ਤੇ ਸਰਦਾਰੀ ਸੂਟ ਹੋਣਗੇ ਜੀ। ਅੱਜ ਵਾਲੀ ਜਿਹੜੀ ਵੀਡੀਓ ਰਹੇਗੀ ਜੀ, ਉਹ ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੋਏਗੀ ਜੀ। ਆਫਰ ਇਹ ਰਹਿਣ ਵਾਲੀ ਹੈ ਕਿ ਅੱਜ ਵਾਲੇ ਦੋ ਸੂਟਾਂ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿੰਕ ਕਲਰ ਦਾ ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਸੂਟ ਮਿਲਣਾ ਜੀ। ਵਿਸਕੋਸ ਔਰਗੈਂਜ਼ਾ ਦਾ ਸੂਟ ਹੋਏਗਾ, ਕਾਫੀ ਪਿਆਰਾ ਸੂਟ ਹੋਏਗਾ ਜੀ। ਇਹ ਵਾਲਾ ਜਿਹੜਾ ਹੈਗਾ ਹੈ ਤੁਹਾਨੂੰ ਬੈਕ ਤੇ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਬਾਜੂ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ। ਸੇਮ ਐਜ਼ ਇਹ ਮਿਲੇਗਾ ਤੁਹਾਨੂੰ ਬੈਕ ਦੇ ਉੱਪਰ ਜੀ। ਇਹ ਵਾਲਾ ਪ੍ਰਿੰਟ ਜਿਹੜਾ ਹੈਗਾ ਤੁਹਾਡੀ ਬੈਕ ਦੇ ਉੱਪਰ ਆਏਗਾ। ਬ੍ਰਾਂਡ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ।
ਆਰਟੈਕਸ ਬ੍ਰਾਂਡ ਹੋਏਗਾ। ਇਹ ਵਾਲਾ ਰਹੇਗਾ ਫਰੰਟ ਜੀ। ਇਹ ਜਿਹੜਾ ਹੈਗਾ ਆ ਤੁਹਾਨੂੰ ਡਿਜੀਟਲ ਪ੍ਰਿੰਟ ਹੈਗਾ, ਇਹ ਫਰੰਟ ਦੇ ਉੱਪਰ ਮਿਲੇਗਾ ਜੀ। ਇਹ ਵਾਲਾ ਪ੍ਰਿੰਟ ਫਰੰਟ ਦੇ ਉੱਪਰ ਆਏਗਾ ਜੀ। ਇੱਥੋਂ ਦੁਪੱਟਾ ਸਟਾਰਟ ਹੋ ਜਾਣਾ ਹੈ ਜੀ। ਕਟਿੰਗ ਹੋਏਗੀ ਜੀ, ਕਟਿੰਗ ਹੋ ਕੇ ਇੱਥੋਂ ਦੁਪੱਟਾ ਜਿਹੜਾ ਹੈਗਾ ਉਹ ਸਟਾਰਟ ਹੋ ਜਾਏਗਾ ਜੀ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਜੀ। ਇਹ ਵਾਲਾ ਤੁਹਾਨੂੰ ਦੁਪੱਟਾ ਮਿਲੇਗਾ ਵਿਸਕੋਸ ਔਰਗੈਂਜ਼ਾ ਦਾ, ਡਿਜੀਟਲ ਪ੍ਰਿੰਟ ਦਾ। ਕਲਰ ਹੋਏਗਾ baby pink, baby pink colour ਹੋਏਗਾ। ਕਾਫੀ ਪਿਆਰਾ ਤੁਹਾਨੂੰ ਖੁੱਲਾ ਡੁੱਲਾ ਦੁਪੱਟਾ ਮਿਲਣਾ ਜੀ, ਵਿਸਕੋਸ ਔਰਗੈਂਜ਼ਾ ਦਾ ਜੀ। ਖੁੱਲਾ ਡੁੱਲਾ ਹੋਏਗਾ ਜੀ ਦੁਪੱਟਾ ਔਰ ਨਾਲ ਤੁਹਾਨੂੰ ਮਿਲਣੀ ਹੈ ਜੀ ਪਿੰਕ ਕਲਰ ਦੀ ਬਾਟਮ ਜੀ। ਬੇਬੀ ਪਿੰਕ ਕਲਰ ਦੀ ਨਾਲ ਤੁਹਾਨੂੰ ਮਿਲਣੀ ਹੈ ਕਰੇਪ ਦੀ ਬਾਟਮ। ਵਿਸਕੋਸ ਔਰਗੈਂਜ਼ਾ ਦਾ ਜਿਹੜਾ ਹੈਗਾ ਤੁਹਾਨੂੰ ਸ਼ਰਟ ਤੇ ਦੁਪੱਟਾ ਮਿਲਣਾ ਜੀ। ਕਰੇਪ ਦੀ ਹੋਏਗੀ ਬਾਟਮ, ਪਿੰਕ ਸ਼ੇਡ ਦੀ ਨਾਲ ਤੁਹਾਨੂੰ ਬਾਟਮ ਮਿਲਣੀ ਹੈ ਜੀ। ਪਿੰਕ ਸ਼ੇਡ ਦਾ ਹੀ ਤੁਹਾਨੂੰ ਸੂਟ ਮਿਲੇਗਾ, ਆਲ ਓਵਰ ਪਿੰਕ ਸ਼ੇਡ ਦਾ ਹੀ ਸੂਟ ਹੋਏਗਾ। ਯਾਨੀ ਕਿ 1600 ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੋਏਗੀ ਜੀ। ਇੱਕ ਸੂਟ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਲੱਗੇਗੀ, ਦੋ ਸੂਟਾਂ ਦੇ ਉੱਪਰ ਫ੍ਰੀ ਹੋਏਗੀ ਜੀ। ਕਾਫੀ ਪਿਆਰਾ ਸੂਟ ਹੈਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਪੀਸ ਹੋਏਗਾ, ਆਫ ਵਾਈਟ ਦੇ ਉੱਪਰ ਰਹਿਣ ਵਾਲਾ ਜੀ। ਆਫ ਵਾਈਟ ਦੇ ਉੱਪਰ ਰਹਿਣ ਵਾਲਾ ਪੀਸ ਹੋਏਗਾ, ਡਿਜ਼ਾਈਨਰ ਪੀਸ ਹੋਏਗਾ ਜੀ। ਇਹ ਵਾਲਾ ਪੀਸ ਵੀ ਜੋ ਰਹੇਗਾ ਵਿਸਕੋਸ ਔਰਗੈਂਜ਼ਾ ਦਾ ਪੀਸ ਰਹਿਣ ਵਾਲਾ ਹੈ ਜੀ। ਕਾਫੀ ਪਿਆਰਾ ਪੀਸ ਹੈ ਜੀ। ਇਹ ਵਾਲਾ ਦੁਪੱਟਾ ਆ ਗਿਆ ਜੀ, ਇੱਧਰ ਸ਼ਰਟ ਤੁਹਾਨੂੰ ਮਿਲਣੀ ਹੈ ਜੀ। ਹਾਂਜੀ, ਇਹ ਵਾਲਾ ਮਿਲਣਾ ਤੁਹਾਨੂੰ ਫਰੰਟ। ਫਰੰਟ ਦੇ ਉੱਪਰ ਵੀ ਤੁਹਾਨੂੰ ਹੈਗਾ ਜਿਹੜਾ ਡਿਜੀਟਲ ਪ੍ਰਿੰਟ ਮਿਲੇਗਾ। ਆਫ ਵਾਈਟ ਦੇ ਉੱਪਰ ਡਿਜੀਟਲ ਪ੍ਰਿੰਟ ਮਿਲਣਾ ਤੁਹਾਨੂੰ ਵਾਈਨ ਕਲਰ ਦਾ ਜੀ। ਬ੍ਰਾਂਡ ਰਹੇਗਾ ਆਰਟੈਕਸ, ਸਟਾਫ ਹੋਏਗਾ ਜੀ ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਸਟਾਫ ਮਿਲਣਾ ਜੀ। ਵਿਸਕੋਸ ਔਰਗੈਂਜ਼ਾ ਦਾ ਬ੍ਰਾਂਡ ਰਹੇਗਾ ਜੀ ਆਰਟੈਕਸ। ਇਹ ਵਾਲਾ ਹੋ ਗਿਆ ਫਰੰਟ ਔਰ ਇਹ ਹੋ ਗਈ ਹੈ ਬੈਕ ਜੀ। ਇਹ ਵਾਲੇ ਫਲਾਵਰ ਜਿਹੜੇ ਤੁਹਾਡੇ ਬੈਕ ਨੈਕ ਤੇ ਆਏਗਾ ਜੀ। ਇਹ ਵਾਲੀ ਬੈਕ ਰਹੇਗੀ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। 3 ਮੀਟਰ ਦੀ ਸ਼ਰਟ ਤੁਹਾਨੂੰ ਮਿਲਣੀ ਹੈ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲਾ ਤੁਹਾਨੂੰ ਮਿਲੇਗਾ ਜੀ ਦੁਪੱਟਾ। ਦੁਪੱਟਾ ਵੀ ਕਾਫੀ ਪਿਆਰਾ ਤੇ ਵੱਡਾ ਤੇ ਖੁੱਲਾ ਡੁੱਲਾ ਹੋਏਗਾ ਜੀ। ਇਹ ਤੁਹਾਨੂੰ ਮਿਲਣਾ ਜੀ ਦੁਪੱਟਾ, ਡਿਜੀਟਲ ਪ੍ਰਿੰਟ ਦਾ ਹੋਏਗਾ। ਆਫ ਵਾਈਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਵਾਈਨ ਕਲਰ ਦਾ ਜਿਹੜਾ ਹੈਗਾ ਉਹ ਪ੍ਰਿੰਟ ਮਿਲਣਾ ਹੈ ਜੀ। ਵਾਈਨ ਕਲਰ ਦਾ ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਹੈ ਜੀ। ਕਾਫੀ ਪਿਆਰਾ, ਵੱਡਾ ਤੇ ਖੁੱਲਾ ਡੁੱਲਾ ਦੁਪੱਟਾ ਹੈ ਜੀ। ਸੂਟ ਦਾ ਜੋ ਪ੍ਰਾਈਸ ਰਹੇਗਾ 1600 ਰੁਪਏ ਜੀ। 1600 ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲੇਗਾ ਜੀ।
1600 ਇਸ ਦਾ ਪ੍ਰਾਈਸ ਹੋਏਗਾ। ਨਾਲ ਤੁਹਾਨੂੰ ਮਿਲਣੀ ਹੈ ਜੀ ਮਸਲੀਨ ਸਿਲਕ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲੇਗੀ ਮਸਲੀਨ ਸਿਲਕ ਦੀ ਬਾਟਮ ਜੀ। ਮਸਲੀਨ ਸਿਲਕ ਦੀ ਬਾਟਮ ਹੋਏਗੀ, 3 ਮੀਟਰ ਦੀ ਕੱਟ ਬਾਟਮ ਦੀ ਹੋਏਗੀ, 3 ਮੀਟਰ ਦੀ ਕੱਟ ਤੁਹਾਨੂੰ ਮਿਲਣੀ ਹੈ ਸ਼ਰਟ ਦੀ ਤੇ 2.5 ਤੋਂ 3 ਦੇ ਵਿਚਕਾਰ ਹੀ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਜੀ। ਕਾਫੀ ਵੱਡਾ ਤੇ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੋਏਗਾ। ਸੂਟ ਦਾ ਜੋ ਪ੍ਰਾਈਸ ਰਹੇਗਾ 1600 ਰੁਪਏ ਜੀ। 1600 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੇਗੀ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੋਏਗੀ ਜੀ। ਕਾਫੀ ਪਿਆਰਾ ਮੈਚਿੰਗ ਸੂਟ ਰਹਿਣ ਵਾਲਾ ਜੀ। ਪਾਰਟੀ ਵੀਅਰ, ਸਿੰਪਲ ਸੋਬਰ ਤੇ ਸਰਦਾਰੀ ਸੂਟ ਰਹਿਣ ਵਾਲੇ ਹੋਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਪਿਓਰ ਮਸਲੀਨ ਸਿਲਕ ਦਾ, ਸਿਮਰ ਮਸਲੀਨ ਦਾ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਮਿਲਣਾ ਹੈ ਜੀ। with ਦੁਪੱਟਾ ਸੂਟ ਹੋਏਗਾ ਜੀ। with ਦੁਪੱਟਾ ਤੁਹਾਨੂੰ ਇਹ ਸੂਟ ਮਿਲਣਾ ਜੀ। ਇਹ ਵਾਲਾ ਮਿਲਣਾ ਤੁਹਾਨੂੰ ਇਸ ਦਾ ਫਰੰਟ ਸ਼ਰਟ ਦਾ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਸ਼ਰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਪ੍ਰਿੰਟ ਮਿਲਣਾ ਜੀ, ਕਾਫੀ ਪਿਆਰਾ ਹੋਏਗਾ। ਬ੍ਰਾਂਡ ਰਹੇਗਾ ਜੀ ਆਰਟੈਕਸ, ਬ੍ਰਾਂਡ ਰਹੇਗਾ ਆਰਟੈਕਸ, ਸਟੱਫ ਹੋਏਗਾ ਜੀ ਸਿਮਰ ਮਸਲੀਨ। ਇਹ ਵਾਲੀ ਮਿਲੇਗੀ ਤੁਹਾਨੂੰ ਬੈਕ, ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਇਹ ਵਾਲੀਆਂ ਮਿਲਣਗੀਆਂ ਬਾਜੂ ਜੀ, ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਔਰ ਇਹ ਵਾਲਾ ਮਿਲੇਗਾ ਦੁਪੱਟਾ ਜੀ, ਕਾਫੀ ਪਿਆਰਾ ਵੱਡਾ ਤੇ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੋਏਗਾ ਜੀ। ਡਿਜੀਟਲ ਪ੍ਰਿੰਟ ਦਾ ਤੁਹਾਨੂੰ ਕਾਫੀ ਪਿਆਰਾ ਵੱਡਾ ਤੇ ਖੁੱਲ੍ਹਾ ਡੁੱਲ੍ਹਾ ਜਿਹੜਾ ਹੈਗਾ ਉਹ ਦੁਪੱਟਾ ਮਿਲਣਾ ਜੀ। ਸਿਮਰ ਮਸਲੀਨ ਦਾ ਹੀ ਤੁਹਾਨੂੰ ਦੁਪੱਟਾ ਮਿਲਣਾ ਜੀ। ਕਾਫੀ ਪਿਆਰਾ ਸਟੱਫ ਹੈ ਜੀ, ਸੌਫਟ ਤੇ ਲਾਈਟ weight stuff ਹੈ ਜੀ, ਬਹੁਤ ਹੀ ਜ਼ਿਆਦਾ soft and light weight stuff ਹੈਗਾ ਜੀ। ਇਹ ਵਾਲਾ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ ਔਰ ਨਾਲ ਤੁਹਾਨੂੰ ਮਿਲਣੀ ਹੈ ਜੈਡ ਬਲੈਕ ਕਲਰ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲਣੀ ਹੈ ਜੈਡ ਬਲੈਕ ਕਲਰ ਦੀ ਬਾਟਮ ਜੀ। ਬਲੈਕ ਕਲਰ ਦੀ ਬਾਟਮ ਤੁਹਾਨੂੰ ਮਿਲਣੀ ਹੈ ਜੀ। ਨਾਲ 3 ਮੀਟਰ ਦੀ ਬਾਟਮ ਹੋਏਗੀ, 3 ਮੀਟਰ ਦੀ ਸ਼ਰਟ ਹੋਏਗੀ, ਨਾਲ 2.5 ਤੋਂ 3 ਮੀਟਰ ਦਾ ਤੁਹਾਨੂੰ ਮਿਲਣਾ ਦੁਪੱਟਾ ਜੀ। ਪੂਰਾ ਜਿਹੜਾ ਸੂਟ ਹੋਏਗਾ ਮਸਲੀਨ ਦਾ ਹੀ ਰਹਿਣ ਵਾਲਾ ਹੋਏਗਾ। ਸਿਮਰ ਮਸਲੀਨ ਦੀ ਜਿਹੜੀ ਹੈਗੀ ਤੁਹਾਨੂੰ ਸ਼ਰਟ ਤੇ ਦੁਪੱਟਾ ਮਿਲੇਗਾ ਔਰ ਮਸਲੀਨ ਦੀ ਜਿਹੜੀ ਹੈਗੀ ਮਸਲੀਨ ਸਿਲਕ ਦੀ ਤੁਹਾਨੂੰ ਮਿਲਣੀ ਹੈ ਨਾਲ ਬਾਟਮ ਜੀ। ਸੂਟ ਦਾ ਜੋ ਪ੍ਰਾਈਸ ਰਹੇਗਾ 1600 ਰੁਪਏ ਜੀ। 1600 ਰੁਪਏ ਦਾ ਸੂਟ ਹੋਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਦੋ ਸੂਟਾਂ ਦੇ ਉੱਪਰ ਜਿਹੜੀ ਸ਼ਿਪਿੰਗ ਆ ਉਹ ਫ੍ਰੀ ਰਹੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਰੇਪ ਦਾ ਕਾਫੀ ਪਿਆਰਾ ਸੂਟ ਹੋਏਗਾ। ਸਾਰੇ ਸੂਟ ਜਿਹੜੇ ਅੱਜ ਵਾਲੀ ਵੀਡੀਓ ਦੇ ਵਿੱਚ ਰਹਿਣ ਵਾਲੇ ਹੋਣਗੇ ਜੀ, ਉਹ ਸਾਰੇ ਦੇ ਸਾਰੇ with ਦੁਪੱਟਾ ਰਹਿਣ ਵਾਲੇ ਹੋਣਗੇ ਜੀ। with ਦੁਪੱਟਾ ਜਿਹੜੇ ਸੂਟ ਰਹਿਣ ਵਾਲੇ ਹੈਗੇ। ਇਹ ਵਾਲਾ ਤੁਹਾਨੂੰ ਮਿਲਣਾ ਜੀ ਫਰੰਟ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਫਰੰਟ ਦੇ ਉੱਪਰ ਮਿਲੇਗਾ ਜੀ। ਲਾਈਨਾਂ ਮਿਲਣਗੀਆਂ ਜੀ ਫਰੰਟ ਦੇ ਉੱਪਰ, ਆਰਟੈਕਸ ਬ੍ਰਾਂਡ ਹੋਏਗਾ। ਸੇਮ ਐਜ਼ ਹੀ ਤੁਹਾਨੂੰ ਮਿਲਣੀ ਹੈ ਜੀ ਬੈਕ ਔਰ ਬਾਜੂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲਾ ਜਿਹੜਾ ਪ੍ਰਿੰਟ ਹੈਗਾ ਤੁਹਾਨੂੰ ਬਾਜੂ ਦੇ ਉੱਪਰ ਮਿਲਣਾ ਜੀ। ਇਹ ਵਾਲਾ ਆਏਗਾ ਬੈਕ ਦੇ ਉੱਪਰ ਜੀ। ਇਹ ਪ੍ਰਿੰਟ ਜਿਹੜਾ ਹੈਗਾ ਤੁਹਾਡੀ ਬੈਕ ਤੇ ਆਏਗਾ ਜੀ। ਨਾਲ ਤੁਹਾਨੂੰ ਕਰੇਪ ਦੀ ਹੀ ਮਿਲਣੀ ਆ ਬਾਟਮ।
ਲਓ ਜੀ, ਨਾਲ ਤੁਹਾਨੂੰ ਕਰੇਪ ਦੀ ਮਿਲਣੀ ਆ ਬਾਟਮ ਔਰ ਨਾਲ ਤੁਹਾਨੂੰ ਮਿਲਣਾ ਜੀ ਚਿਨੌਨ ਦਾ ਦੁਪੱਟਾ। ਕਾਫੀ ਪਿਆਰਾ ਮੈਚਿੰਗ ਸੂਟ ਹੋਏਗਾ ਜੀ। ਨਾਲ ਤੁਹਾਨੂੰ ਮਿਲਣਾ ਚਿਨੌਨ ਦਾ ਦੁਪੱਟਾ ਹੋਏਗਾ, ਲੇਸ ਨਾਲ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਦੁਪੱਟੇ ਦੇ ਉੱਪਰ ਦਿੱਤੀ ਹੋਈ ਮਿਲੇਗੀ ਜੀ। ਕਾਫੀ ਪਿਆਰਾ ਸੂਟ ਹੋਏਗਾ ਜੀ। ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਜੀ, ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਦੁਪੱਟੇ ਦੇ ਉੱਪਰ ਮਿਲਣੀ ਹੈ ਜੀ। ਡਿਜੀਟਲ ਪ੍ਰਿੰਟ ਦਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੋਏਗਾ। ਬ੍ਰਾਂਡ ਰਹੇਗਾ ਜੀ ਆਰਟੈਕਸ, ਸਟਾਫ ਹੋਏਗਾ ਪਿਓਰ ਕਰੇਪ ਜੀ। ਪਿਓਰ ਕਰੇਪ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ, ਪਿਓਰ ਕਰੇਪ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ। ਮੈਚਿੰਗ ਸੂਟ ਹੋਏਗਾ, with ਦੁਪੱਟਾ ਸੂਟ ਰਹਿਣ ਵਾਲਾ। ਪ੍ਰਾਈਸ ਹੋਏਗਾ 1600 ਰੁਪਏ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਵੀ ਜਿਹੜੀ ਹੈਗੀ ਉਹ ਫ੍ਰੀ ਰਹੇਗੀ ਜੀ। ਆਪਾਂ ਜਿੱਦੇ ਵੀ ਮਾਈਨਰ ਡਿਫੈਕਟਡ ਜਾਂ ਫਿਰ ਆਪਾਂ 1000 ਤੋਂ ਪਲੱਸ ਵਾਲੇ ਸੂਟ ਪਾਉਂਦੇ ਆ ਜੀ, ਉਸ ਦਿਨ ਆਪਾਂ ਆਫਰ ਰੱਖਦੇ ਆ ਕਿ ਆਪਾਂ ਦੋ ਸੂਟਾਂ ਦੇ ਉੱਪਰ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਪਾਉਂਦੇ ਆ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਨੇਵੀ ਬਲੂ ਕਲਰ ਦਾ ਸੂਟ ਹੋਏਗਾ ਜੀ। ਕਾਫੀ ਪਿਆਰਾ ਸੂਟ ਹੈ ਜੀ। ਇਹ ਵਾਲਾ ਸੂਟ ਵੀ ਜੋ ਰਹੇਗਾ ਮੈਚਿੰਗ ਸੂਟ ਹੋਏਗਾ ਜੀ, ਮੈਚਿੰਗ ਸੂਟ ਰਹਿਣ ਵਾਲਾ ਜੀ। ਇਹ ਵਾਲਾ ਤੁਹਾਨੂੰ ਮਿਲਣਾ ਸ਼ਰਟ ਦਾ ਫਰੰਟ ਜੀ। ਇਹ ਵਾਲਾ ਸ਼ਰਟ ਦਾ ਤੁਹਾਨੂੰ ਫਰੰਟ ਮਿਲਣਾ ਜੀ। ਇਹ ਜਿਹੜਾ ਹੈਗਾ ਤੁਹਾਡੇ ਘੇਰੇ ਦੇ ਉੱਪਰ ਆਏਗਾ ਜੀ। ਇਹ ਲਾਈਨਾਂ ਜਿਹੜੀਆਂ ਹੈਗੀਆਂ ਤੁਹਾਨੂੰ ਡਿਜੀਟਲ ਪ੍ਰਿੰਟ ਦੀਆਂ, ਇਹ ਘੇਰੇ ਦੇ ਉੱਪਰ ਆਉਣਗੀਆਂ ਜੀ। ਇਹ ਵਾਲਾ ਡਿਜੀਟਲ ਪ੍ਰਿੰਟ ਫਰੰਟ ਦੇ ਉੱਪਰ ਆਏਗਾ ਜੀ। ਆਰਟੈਕਸ ਬ੍ਰਾਂਡ ਰਹੇਗਾ, ਸਟਾਫ ਰਹੇਗਾ ਵਿਸਕੋਸ ਔਰਗੈਂਜ਼ਾ ਦਾ ਜੀ। ਇਹ ਵਾਲੀ ਜਿਹੜੀ ਰਹੇਗੀ ਬੈਕ, ਬੈਕ ਦੇ ਉੱਪਰ ਵੀ ਸੇਮ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਬੈਕ ਦੇ ਉੱਪਰ ਮਿਲਣਾ ਹੈ ਜੀ ਔਰ ਸੇਮ ਐਜ਼ ਤੁਹਾਨੂੰ ਮਿਲਣਗੀਆਂ ਬਾਜੂ ਜੀ। ਇਹ ਵਾਲੀਆਂ ਰਹਿਣਗੀਆਂ ਬਾਜੂ ਜੀ, ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਨੇ ਜੀ। ਬਾਜੂ ਦੇ ਉੱਪਰ ਵੀ ਤੁਹਾਨੂੰ ਸੇਮ ਜਿਹੜਾ ਪ੍ਰਿੰਟ ਹੈਗਾ ਤੁਹਾਨੂੰ ਬਾਜੂ ਦੇ ਉੱਪਰ ਵੀ ਮਿਲੇਗਾ ਔਰ ਨਾਲ ਤੁਹਾਨੂੰ ਮਿਲਣਾ ਜੀ ਖੁੱਲ੍ਹਾ ਡੁੱਲ੍ਹਾ ਦੁਪੱਟਾ। ਸੇਮ ਐਜ਼ ਹੀ ਤੁਹਾਨੂੰ ਮਿਲਣਾ ਜੀ ਖੁੱਲ੍ਹਾ ਡੁੱਲ੍ਹਾ ਕਾਫੀ ਵੱਡਾ ਦੁਪੱਟਾ ਮਿਲੇਗਾ ਜੀ। ਇੱਥੋਂ ਜਿਹੜਾ ਦੁਪੱਟਾ ਹੈਗਾ ਇਹ ਸਟਾਰਟ ਹੋ ਜਾਣਾ ਜੀ। ਫੋਰ ਸਾਈਡ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ ਔਰ ਸੈਂਟਰ ਦੇ ਵਿੱਚ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਉਹ ਮਿਲੇਗਾ ਜੀ। ਕਾਫੀ ਵੱਡਾ ਤੇ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੋਏਗਾ। ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ, ਨਾਲ ਜਿਹੜੀ ਹੋਏਗੀ ਬਾਟਮ ਸਾਟਨ ਜਾਰਜਟ ਦੀ ਇਸ ਤੇ ਬਾਟਮ ਮਿਲਣੀ ਹੈ ਜੀ। ਨਾਲ ਤੁਹਾਨੂੰ ਸਾਟਨ ਜਾਰਜਟ ਦੀ ਬਾਟਮ ਹੋਏਗੀ। ਕੰਪਲੀਟ ਸੂਟ ਦਾ ਜੋ ਪ੍ਰਾਈਸ ਰਹੇਗਾ 1600 ਰੁਪਏ ਜੀ। 1600 ਰੁਪਏ ਦੇ ਵਿੱਚ ਤੁਹਾਨੂੰ ਸੂਟ ਆ ਜਿਹੜਾ ਇਹ ਮਿਲ ਜਾਏਗਾ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੇਗੀ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮੈਚਿੰਗ ਸੂਟ ਹੋਏਗਾ। ਬ੍ਰਾਂਡ ਰਹੇਗਾ ਆਰਟੈਕਸ, ਸਟਾਫ ਹੋਏਗਾ ਜੀ ਵਿਸਕੋਸ ਔਰਗੈਂਜ਼ਾ ਦਾ। ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਸਟਾਫ ਮਿਲਣਾ ਜੀ। ਕਾਫੀ ਪਿਆਰਾ ਮੈਚਿੰਗ ਸੂਟ ਹੈ ਜੀ। ਇਹ ਵਾਲਾ ਜਿਹੜਾ ਤੁਹਾਨੂੰ ਮਿਲਣਾ ਜੀ ਸ਼ਰਟ ਦਾ ਫਰੰਟ ਹੋਏਗਾ।
ਇਹ ਵਾਲਾ ਤੁਹਾਨੂੰ ਮਿਲੇਗਾ ਸ਼ਰਟ ਦਾ ਫਰੰਟ ਜੀ। ਘੇਰੇ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਉਹ ਪ੍ਰਿੰਟ ਮਿਲਣਾ, ਫਰੰਟ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਬ੍ਰਾਂਡ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਰਹੇਗਾ ਜੀ। ਸੇਮ ਐਜ਼ ਹੀ ਤੁਹਾਨੂੰ ਮਿਲਣਗੀ ਬੈਕ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਜੀ ਇਸ ਦੀ ਬੈਕ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸੇਮ ਡਿਜੀਟਲ ਪ੍ਰਿੰਟ ਹੈ ਜਿਹੜਾ ਉਹ ਬੈਕ ਦੇ ਉੱਪਰ ਮਿਲੇਗਾ ਜੀ। ਨਾਲ ਤੁਹਾਨੂੰ ਮਿਲਣਾ ਜੀ ਖੁੱਲਾ ਡੁੱਲਾ ਦੁਪੱਟਾ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਜੀ, ਕਾਫੀ ਵੱਡਾ ਤੇ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਸੇਮ ਐਜ਼ ਹੀ ਦੁਪੱਟਾ ਮਿਲਣਾ ਜੀ। ਕਾਫੀ ਪਿਆਰਾ ਜਿਹੜਾ ਹੈਗਾ ਇਹ ਤੁਹਾਨੂੰ ਸੂਟ ਮਿਲ ਜਾਏਗਾ। ਕਲਰ ਵੀ ਕਾਫੀ ਪਿਆਰਾ ਹੈ ਜੀ। ਨਾਲ ਤੁਹਾਨੂੰ ਮਿਲਣੀ ਆ ਮੈਚਿੰਗ ਬਾਟਮ ਜੀ। ਨਾਲ ਤੁਹਾਨੂੰ ਮਿਲਣੀ ਹੈ ਮਾਊਸ ਗ੍ਰੇ ਕਲਰ ਦੀ ਮੈਚਿੰਗ ਬਾਟਮ ਜੀ। ਕਰੇਪ ਦੀ ਬਾਟਮ ਹੋਏਗੀ, ਮੈਚਿੰਗ ਬਾਟਮ ਹੋਏਗੀ ਮਾਊਸ ਗ੍ਰੇ ਕਲਰ ਦੀ, ਫਲਾਵਰ ਨਾਲ ਮੈਚ ਕਰਦੀ ਸੇਮ। ਔਰ ਸੂਟ ਦਾ ਪ੍ਰਾਈਸ ਰਹੇਗਾ 1600 ਰੁਪਏ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੇਗੀ। 3 ਮੀਟਰ ਦੀ ਬਾਟਮ ਹੋਏਗੀ, ਮੈਚਿੰਗ ਸੂਟ ਰਹਿਣ ਵਾਲਾ, ਬ੍ਰਾਂਡ ਰਹੇਗਾ ਆਰਟੈਕਸ, ਕਰੇਪ ਦੀ ਬਾਟਮ ਹੋਏਗੀ, ਵਿਸਕੋਸ ਔਰਗੈਂਜ਼ਾ ਦਾ ਸੂਟ ਰਹਿਣ ਵਾਲਾ ਜੀ, with ਦੁਪੱਟਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਮੈਚਿੰਗ ਸੂਟ ਹੈਗਾ, ਲਾਈਟ ਲੈਮਨ ਸ਼ੇਡ ਹੋਏਗਾ ਜੀ, ਆਫ ਵਾਈਟ ਟੋਨ ਦੇ ਉੱਪਰ ਰਹਿਣ ਵਾਲਾ ਜੀ। ਇਸ ਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ, 19 21 ਦੇ ਕਲਰ ਦੇ ਡਿਫਰੈਂਸ ਦੇ ਨਾਲ ਜੀ। ਹਾਂਜੀ, ਇਹ ਵਾਲਾ ਤੁਹਾਨੂੰ ਮਿਲਣਾ ਜੀ ਸ਼ਰਟ ਦਾ ਫਰੰਟ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਹੈ ਜਿਹੜਾ ਉਹ ਫਰੰਟ ਦੇ ਉੱਪਰ ਮਿਲੇਗਾ ਜੀ। ਕਲਰ ਹੋਏਗਾ ਲਾਈਟ ਲੈਮਨ ਕਲਰ ਜੀ, ਕਾਫੀ ਪਿਆਰਾ ਕਲਰ ਹੈ ਜੀ। ਬ੍ਰਾਂਡ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਰਹੇਗਾ ਜੀ। ਸੇਮ ਐਜ਼ ਤੁਹਾਨੂੰ ਮਿਲਣੀ ਇਸ ਦੀ ਬੈਕ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਪ੍ਰਿੰਟ ਆ ਜਿਹੜਾ ਉਹ ਮਿਲੇਗਾ ਜੀ। ਇਹ ਵਾਲੀ ਮਿਲੇਗੀ ਤੁਹਾਨੂੰ ਬੈਕ ਔਰ ਇਹ ਵਾਲੀਆਂ ਮਿਲਣਗੀਆਂ ਤੁਹਾਨੂੰ ਬਾਜੂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲਾ ਮਿਲੇਗਾ ਤੁਹਾਨੂੰ ਦੁਪੱਟਾ ਜੀ। ਕਲਰ ਜੋ ਰਹੇਗਾ ਲਾਈਟ ਲੈਮਨ ਕਲਰ ਹੋਏਗਾ, ਲਾਈਟ ਲੈਮਨ ਕਲਰ ਜੀ। ਇੱਥੋਂ ਕਟਿੰਗ ਹੋਣੀ ਹੈ ਤੇ ਦੁਪੱਟਾ ਸਟਾਰਟ ਹੋਏਗਾ ਜੀ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਦਾ ਖੁੱਲਾ ਡੁੱਲਾ ਦੁਪੱਟਾ ਮਿਲਣਾ ਹੈ ਜੀ। ਵਿਸਕੋਸ ਔਰਗੈਂਜ਼ਾ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ। ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ, ਮਸਲੀਨ ਸਿਲਕ ਦੀ ਨਾਲ ਤੁਹਾਨੂੰ ਬਾਟਮ ਮਿਲਣੀ ਹੈ ਜੀ। ਬਹੁਤ ਪਿਆਰਾ ਸੂਟ ਹੈ ਜਿਹੜਾ ਇਹ ਤੁਹਾਡਾ ਰੈਡੀ ਹੋਏਗਾ। ਮਸਲੀਨ ਸਿਲਕ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਨਾਲ ਤੁਹਾਨੂੰ ਮਿਲੇਗੀ ਮਸਲੀਨ ਸਿਲਕ ਦੀ ਬਾਟਮ ਜੀ। ਐਦਾਂ ਜਿਹੜਾ ਹੈਗਾ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਸੂਟ ਹੈ ਜੀ, ਸੇਮ ਕਲਰ ਦੀ ਨਾਲ ਤੁਹਾਨੂੰ ਬਾਟਮ ਮਿਲੇਗੀ। ਕਾਫੀ ਪਿਆਰਾ ਸੂਟ ਹੈ ਜਿਹੜਾ ਤੁਹਾਡਾ ਰੈਡੀ ਹੋ ਜਾਣਾ ਹੈ ਜੀ। ਐਗਜ਼ੈਕਟ ਕਲਰ ਹੈ ਜਿਹੜਾ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲਾਈਟ ਲੈਮਨ ਕਲਰ ਦਾ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲੇਗਾ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ, ਮਸਲੀਨ ਸਿਲਕ ਦੀ ਜਿਹੜੀ ਹੈਗੀ ਹੈ ਤੁਹਾਨੂੰ ਨਾਲ ਬਾਟਮ ਮਿਲੇਗੀ ਜੀ, ਮਸਲੀਨ ਸਿਲਕ ਦੀ ਜੀ। ਕਾਫੀ ਪਿਆਰਾ ਸੋਬਰ ਤੇ ਸਰਦਾਰੀ ਜਿਹਾ ਸੂਟ ਹੈ ਜਿਹੜਾ ਤੁਹਾਡਾ ਇਹ ਪਾਰਟੀ ਵੇਅਰ ਰੈਡੀ ਹੋ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਤੁਹਾਨੂੰ ਇੱਕ ਹੋਰ ਪੀਸ ਮਿਲਣਾ ਹੈ ਜੀ।
ਸੇਮ ਲੈਮਨ ਕਲਰ ਦਾ ਹੀ ਤੁਹਾਨੂੰ ਇੱਕ ਪੀਸ ਹੋਰ ਮਿਲੇਗਾ ਜੀ। ਕਾਫੀ ਪਿਆਰਾ ਪੀਸ ਹੈ ਜੀ। ਸੇਮ ਹੀ ਤੁਹਾਨੂੰ ਪ੍ਰਿੰਟਿੰਗ ਮਿਲਣੀ ਹੈ, ਕਲਰ ਵੀ ਤੁਹਾਨੂੰ ਸੇਮ ਮਿਲੇਗਾ। ਕਲਰ ਵੀ ਜਿਹੜਾ ਹੈਗਾ ਤੁਹਾਨੂੰ ਸੇਮ ਮਿਲੇਗਾ ਜੀ। ਸੇਮ ਹੀ ਕਲਰ ਤੁਹਾਨੂੰ ਮਿਲਣਾ ਹੈ ਜੀ ਤੇ ਨਾਲ ਤੁਹਾਨੂੰ ਸੇਮ ਹੀ ਮਸਲੀਨ ਸਿਲਕ ਦੀ ਜਿਹੜੀ ਹੈਗੀ ਹੈ ਬਾਟਮ ਉਹ ਮਿਲ ਜਾਏਗੀ। ਇਹਦੀ ਕਟਿੰਗ ਕਰਕੇ ਅਸੀਂ ਤੁਹਾਨੂੰ ਦਿਆਂਗੇ ਜੀ, 2.5 ਤੋਂ 3 ਮੀਟਰ ਦੀ ਕਟਿੰਗ ਕਰਕੇ ਅਸੀਂ ਤੁਹਾਨੂੰ ਬਾਟਮ ਦੀ ਦਿਆਂਗੇ ਜੀ। ਕਾਫੀ ਪਿਆਰਾ ਮੈਚਿੰਗ ਸੂਟ ਹੈਗਾ ਜੀ, ਕਾਫੀ ਪਿਆਰਾ ਮੈਚਿੰਗ ਸੂਟ ਹੈ ਜੀ, ਲਾਈਟ ਲੈਮਨ ਕਲਰ ਦਾ, ਬਹੁਤ ਪਿਆਰਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਅੰਗੂਰੀ ਕਲਰ। ਜੋ ਪੀਸ ਆਪਾਂ ਪਹਿਲਾਂ ਖੋਲ ਕੇ ਦਿਖਾਇਆ, ਸੇਮ ਪ੍ਰਿੰਟ ਔਰ ਡਿਜ਼ਾਈਨ ਦੇ ਵਿੱਚ ਤੁਹਾਨੂੰ ਮਿਲਣਾ ਜੀ ਅੰਗੂਰੀ ਕਲਰ with same colour the bottom ਹੋਏਗੀ ਜੀ। ਨਾਲ ਤੁਹਾਨੂੰ ਸੇਮ ਕਲਰ ਦੀ ਹੀ ਬਾਟਮ ਮਿਲਣੀ ਹੈ ਜੀ। ਮੈਚਿੰਗ ਸੂਟ ਰਹਿਣ ਵਾਲਾ ਜੀ, ਮੈਚਿੰਗ ਸੂਟ ਹੋਏਗਾ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਪ੍ਰਿੰਟ ਜਿਹੜਾ ਹੈਗਾ ਇਹ ਬਾਜੂ ਦੇ ਉੱਪਰ ਆਏਗਾ ਜੀ। ਇਹ ਪ੍ਰਿੰਟ ਬਾਜੂ ਦੇ ਉੱਪਰ ਆਏਗਾ। ਇਹ ਵਾਲਾ ਪ੍ਰਿੰਟ ਜਿਹੜਾ ਹੈਗਾ ਬੈਕ ਦੇ ਉੱਪਰ ਆਏਗਾ ਜੀ। 3 ਮੀਟਰ ਦੀ ਸ਼ਰਟ ਹੋਏਗੀ ਜੀ। ਇਹ ਵਾਲਾ ਪ੍ਰਿੰਟ ਬੈਕ ਦੇ ਉੱਪਰ ਆਏਗਾ ਜੀ ਔਰ ਇਹ ਵਾਲਾ ਪ੍ਰਿੰਟ ਹੈ ਜਿਹੜਾ ਫਰੰਟ ਦੇ ਉੱਪਰ ਰਹੇਗਾ ਜੀ। ਬ੍ਰਾਂਡ ਰਹੇਗਾ ਜੀ ਆਰਟੈਕਸ, ਬ੍ਰਾਂਡ ਰਹੇਗਾ ਆਰਟੈਕਸ। ਇਹ ਵਾਲਾ ਜਿਹੜਾ ਹੈਗਾ ਫਰੰਟ ਦੇ ਉੱਪਰ ਆਏਗਾ ਜੀ। ਇਹ ਵਾਲਾ ਪ੍ਰਿੰਟ ਫਰੰਟ ਤੇ ਆਏਗਾ ਜੀ। ਇੱਥੋਂ ਕਟਿੰਗ ਹੋ ਕੇ ਦੁਪੱਟਾ ਸਟਾਰਟ ਹੋਏਗਾ ਜੀ। ਇੱਥੋਂ ਕਟਿੰਗ ਹੋ ਕੇ ਦੁਪੱਟਾ ਸਟਾਰਟ ਹੋਏਗਾ ਜੀ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਜੀ। ਕਾਫੀ ਪਿਆਰਾ ਵੱਡਾ ਤੇ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਹਾਂਜੀ, ਕਾਫੀ ਪਿਆਰਾ ਤੇ ਵੱਡਾ ਤੇ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਕਲਰ ਹੋਏਗਾ ਜੀ ਅੰਗੂਰੀ ਕਲਰ। ਅੰਗੂਰੀ ਕਲਰ ਆ ਜਿਹੜਾ ਇਹ ਤੁਹਾਨੂੰ ਮਿਲੇਗਾ ਜੀ। ਅੰਗੂਰੀ ਕਲਰ ਦਾ ਸੂਟ ਹੋਏਗਾ। ਸੇਮ ਕਲਰ ਦੀ ਨਾਲ ਤੁਹਾਨੂੰ ਬੇਸ ਕਲਰ ਦੀ ਹੀ ਮਿਲਣੀ ਆ ਬਾਟਮ ਜੀ। ਬਾਟਮ ਦਾ ਸਟੱਫ ਜੋ ਰਹੇਗਾ ਪਿਓਰ ਕਰੇਪ ਦਾ ਔਰ ਸੂਟ ਦਾ ਜੋ ਸਟੱਫ ਰਹੇਗਾ ਵਿਸਕੋਸ ਔਰਗੈਂਜ਼ਾ ਦਾ ਜੀ। ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਸਟੱਫ ਮਿਲਣਾ ਜੀ ਸੂਟ ਦਾ ਔਰ ਤੇ ਨਾਲ ਤੁਹਾਨੂੰ ਪਿਓਰ ਕਰੇਪ ਦੀ ਮਿਲਣੀ ਆ ਬਾਟਮ ਜੀ। ਮੈਚਿੰਗ ਸੂਟ ਹੋਏਗਾ, ਪ੍ਰਾਈਸ ਰਹੇਗਾ 1600 ਰੁਪਏ। ਦੋ ਸੂਟਾਂ ਦੀ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੇਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਸੇਮ ਕਲਰ ਹੈਗਾ ਇਹ ਬਾਟਮ ਦਾ, ਕਿਉਂਕਿ ਇਹ ਸਟੱਫ ਔਰਗੈਂਜ਼ਾ ਆ ਤੇ ਇਹਦੇ ਥੱਲੇ ਲਾਈਨਿੰਗ ਲੱਗਣ ਤੋਂ ਬਾਅਦ ਸੇਮ ਕਲਰ ਆ ਜਿਹੜਾ ਉਹ ਲਾਈਨਿੰਗ ਲੱਗਣ ਤੋਂ ਬਾਅਦ ਬਣੇਗਾ ਜੀ ਸੂਟ ਦਾ। ਕਲਰ ਐਗਜ਼ੈਕਟ ਹੈ ਜੀ, ਉਹ ਕਰੇਪ ਦੇ ਉੱਪਰ ਹੈ ਤੇ ਇਹ ਔਰਗੈਂਜ਼ਾ ਦੇ ਉੱਪਰ ਹੈ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਮੈਚਿੰਗ ਸੂਟ ਵਿਸਕੋਸ ਔਰਗੈਂਜ਼ਾ ਦਾ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਇਹ ਜੋ ਰਹੇਗਾ ਬਰਬਰੀ ਔਰਗੈਂਜ਼ਾ ਦਾ ਤੁਹਾਨੂੰ ਸੂਟ ਮਿਲੇਗਾ ਜੀ, ਬਰਬਰੀ ਔਰਗੈਂਜ਼ਾ ਦਾ ਜੀ।
ਇਹ ਵਾਲਾ ਤੁਹਾਨੂੰ ਮਿਲਣਾ ਸ਼ਰਟ ਦਾ ਫਰੰਟ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਸੇਮ ਐਜ਼ I back ਔਰ ਬਾਜੂ ਮਿਲਣੀ ਹੈ। 3 ਮੀਟਰ ਦੀ ਸ਼ਰਟ ਰਹੇਗੀ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀ ਹੋਏਗੀ ਬੈਕ। ਨਾਲ ਤੁਹਾਨੂੰ ਮਿਲਣੀ ਹੈ ਜੀ ਮਸਲੀਨ ਸਿਲਕ ਦੀ ਬਾਟਮ ਔਰ ਨਾਲ ਤੁਹਾਨੂੰ ਮਿਲਣਾ ਜੀ ਦੁਪੱਟਾ। ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਜੀ। ਕਾਫੀ ਪਿਆਰਾ ਤੇ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਕਾਫੀ ਪਿਆਰਾ ਤੇ ਖੁੱਲਾ ਡੁੱਲਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਮੈਚਿੰਗ ਸੂਟ ਹੋਏਗਾ। ਸਟੱਫ ਰਹੇਗਾ ਜੀ ਬਰਬਰੀ ਔਰਗੈਂਜ਼ਾ ਦਾ, with ਦੁਪੱਟਾ ਹੋਏਗਾ ਜੀ ਬਰਬਰੀ ਔਰਗੈਂਜ਼ਾ ਦਾ। ਪ੍ਰਾਈਸ ਰਹੇਗਾ 1600 ਰੁਪਏ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਲਾਈਟ ਔਰ ਡਾਰਕ ਪਿੰਕ ਦੇ ਕੰਟਰਾਸਟ ਦਾ ਸੂਟ ਹੋਏਗਾ ਜੀ। ਜੋ ਆਪਾਂ ਪੀਸ ਦਿਖਾਇਆ, ਉਸੇ ਦੇ ਵਿੱਚ ਹੀ ਤੁਹਾਨੂੰ ਕਲਰ ਮਿਲਣਾ ਜੀ। ਬਰਬਰੀ ਔਰਗੈਂਜ਼ਾ ਦੇ ਵਿੱਚ ਪਿੰਕ ਐਂਡ ਹੌਟ ਪਿੰਕ ਦੇ ਕੰਟਰਾਸਟ ਦਾ ਸੂਟ ਹੋਏਗਾ ਜੀ। 3 ਮੀਟਰ ਦੀ ਸ਼ਰਟ ਹੋਏਗੀ। ਇਹ ਵਾਲਾ ਤੁਹਾਨੂੰ ਮਿਲਣਾ ਜੀ ਇਸ ਦਾ ਫਰੰਟ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਸੇਮ ਐਜ਼ ਇਹ ਮਿਲੇਗਾ ਬੈਕ ਔਰ ਬਾਜੂ ਦੇ ਉੱਪਰ ਜੀ। ਸੇਮ ਐਜ਼ I back ਔਰ ਬਾਜੂ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਨਾਲ ਤੁਹਾਨੂੰ ਮਿਲਣੀ ਹੈ ਹੌਟ ਪਿੰਕ ਕਲਰ ਦੀ ਕਰੇਪ ਦੀ ਬਾਟਮ ਔਰ ਨਾਲ ਤੁਹਾਨੂੰ ਮਿਲਣਾ ਜੀ ਦੁਪੱਟਾ। ਦੁਪੱਟਾ ਵੀ ਕਾਫੀ ਵੱਡਾ ਤੇ ਖੁੱਲਾ ਡੁੱਲਾ ਹੋਏਗਾ ਜੀ। ਕਾਫੀ ਵੱਡਾ ਤੇ ਖੁੱਲਾ ਡੁੱਲਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਜੀ। ਦੁਪੱਟਾ ਜੋ ਰਹੇਗਾ ਵਿਸਕੋਸ ਔਰਗੈਂਜ਼ਾ ਦਾ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਕਾਫੀ ਪਿਆਰਾ ਸੂਟ ਹੈਗਾ ਜੀ। ਪ੍ਰਾਈਸ ਰਹੇਗਾ 1600 ਰੁਪਏ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਮੈਚਿੰਗ ਸੂਟ ਰਹੇਗਾ। 1600 ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਸੂਟ ਹੋਏਗਾ। ਇਹ ਵਾਲੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ। ਸੋਬਰ ਤੇ ਸਰਦਾਰੀ ਜਿਹਾ ਸੂਟ ਹੋਏਗਾ ਜੀ। ਇਹ ਵਾਲੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਸ਼ਰਟ ਦੇ ਘੇਰੇ ਦੇ ਉੱਪਰ ਗ੍ਰੇ ਕਲਰ ਦਾ ਜਿਹੜਾ ਹੈਗਾ ਆ ਉਹ ਤੁਹਾਨੂੰ ਪੈਚ ਮਿਲਣਾ ਜੀ। ਪੈਚ ਦੀ ਤਰ੍ਹਾਂ ਲੱਗ ਰਿਹਾ ਹੈ, ਅਸਲ ਦੇ ਵਿੱਚ ਇਹ ਪ੍ਰਿੰਟ ਹੀ ਹੈ ਜੀ। ਬਾਕੀ ਜਿਹੜੀ ਸ਼ਰਟ ਤੁਹਾਨੂੰ ਮਿਲਣਗੀ ਫਰੰਟ ਔਰ ਬੈਕ ਦੇ ਉੱਪਰ ਮਸਟਰਡ ਸ਼ੇਡ ਦੀ ਹੋਏਗੀ, ਮਸਟਰਡ ਯੈਲੋ ਕਲਰ ਹੋਏਗਾ ਜੀ। ਸੇਮ ਐਜ਼ ਤੁਹਾਨੂੰ ਮਿਲਣੀ ਇਸ ਦੀ ਬੈਕ, ਸੇਮ ਐਜ਼ ਇਹ ਬੈਕ ਹੋਏਗੀ ਜੀ। ਨਾਲ ਤੁਹਾਨੂੰ ਮਿਲਣੀ ਹੈ ਗ੍ਰੇ ਕਲਰ ਦੀ ਬਾਟਮ ਜੀ। ਨਾਲ ਤੁਹਾਨੂੰ ਗ੍ਰੇ ਕਲਰ ਦੀ ਮਿਲਣੀ ਹੈ ਬਾਟਮ ਔਰ ਨਾਲ ਤੁਹਾਨੂੰ ਮਿਲਣਾ ਜੀ ਦੁਪੱਟਾ। ਗ੍ਰੇ ਐਂਡ ਮਸਟਰਡ ਸ਼ੇਡ ਦਾ ਤੁਹਾਨੂੰ ਮਿਲਣਾ ਜੀ ਦੁਪੱਟਾ। ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਸਟੱਫ ਰਹੇਗਾ ਵਿਸਕੋਸ ਔਰਗੈਂਜ਼ਾ ਦਾ ਜੀ।
ਖੁੱਲਾ ਡੁੱਲਾ ਜਿਹੜਾ ਹੈਗਾ ਤੁਹਾਨੂੰ ਲਾਈਨਾਂ ਵਾਲਾ ਦੁਪੱਟਾ ਮਿਲਣਾ ਜੀ ਵਿਸਕੋਸ ਔਰਗੈਂਜ਼ਾ the. Mustard and grey, mustard and grey ਦਾ ਤੁਹਾਨੂੰ ਜਿਹੜਾ ਹੈਗਾ ਉਹ ਦੁਪੱਟਾ ਮਿਲੇਗਾ ਜੀ। ਐਦਾਂ ਜਿਹੜਾ ਹੈਗਾ ਤੁਹਾਡਾ ਸੋਬਰ ਤੇ ਸਰਦਾਰੀ ਜਿਹਾ ਇਹ ਮੈਚਿੰਗ ਸੂਟ ਬਣੇਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਪ੍ਰਾਈਸ ਰਹੇਗਾ 1600 ਰੁਪਏ ਜੀ। 1600 ਰੁਪਏ ਦੇ ਵਿੱਚ ਜਿਹੜਾ ਇਹ ਹੈਗਾ ਸੂਟ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੇਗੀ ਜੀ। ਹਾਂਜੀ, ਇਹ ਵਾਲਾ ਜਿਹੜਾ ਸੂਟ ਤੁਹਾਨੂੰ ਮਿਲਣਾ ਜੀ, ਬਰਬਰੀ ਦਾ ਸੂਟ ਤੁਹਾਨੂੰ ਮਿਲੇਗਾ। ਸਟਾਫ ਰਹੇਗਾ ਜੀ ਬਰਬਰੀ ਦਾ, ਬ੍ਰਾਂਡ ਰਹੇਗਾ ਜੀ ਆਰਟੈਕਸ, ਬ੍ਰਾਂਡ ਰਹੇਗਾ ਆਰਟੈਕਸ, ਸਟਾਫ ਰਹੇਗਾ ਜੀ ਬਰਬਰੀ ਦਾ, ਪਾਰਟੀ ਵੇਅਰ ਸੂਟ ਹੋਏਗਾ ਜੀ। ਫਰੰਟ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਪਲੱਸ ਵਰਕ ਮਿਲੇਗਾ ਜੀ। ਫਰੰਟ ਦੇ ਉੱਪਰ ਡਿਜੀਟਲ ਪ੍ਰਿੰਟ ਪਲੱਸ ਵਰਕ ਮਿਲੇਗਾ ਜੀ। ਘੇਰੇ ਦੇ ਉੱਪਰ ਵੀ ਤੁਹਾਨੂੰ ਲੇਸਾਂ ਦੇ ਨਾਲ ਪ੍ਰੋਪਰ ਡਿਜ਼ਾਈਨਿੰਗ ਮਿਲਣੀ ਹੈ ਜੀ ਔਰ ਫੁੱਲੀ ਜਿਹੜਾ ਹੈਗਾ ਤੁਹਾਨੂੰ ਪ੍ਰਿੰਟ ਪਲੱਸ ਵਰਕ ਮਿਲਣਾ ਜੀ। ਇਸ ਦੇ ਵਿੱਚ ਤੁਹਾਨੂੰ ਸੀਕੁਐਂਸ ਦਾ ਤੇ ਨਾਟ ਦਾ ਕੰਮ ਮਿਲੇਗਾ ਜੀ। ਸੀਕੁਐਂਸ ਪਲੱਸ ਨਾਟ ਪਲੱਸ ਸਰਵੋਸਕੀ ਦਾ ਕੰਮ ਮਿਲਣਾ ਜੀ। ਫੁੱਲੀ ਫਰੰਟ ਦੇ ਉੱਪਰ ਤੁਹਾਨੂੰ ਵਰਕ ਮਿਲਣਾ ਜੀ। ਔਰ ਇਹ ਵਾਲਾ ਵਰਕ ਜਿਹੜਾ ਹੈਗਾ ਤੁਹਾਡੇ ਨੈਕ ਤੇ ਆਏਗਾ ਜੀ। ਇਹ ਵਾਲਾ ਵਰਕ ਤੁਹਾਡੇ ਨੈਕ ਤੇ ਆਏਗਾ ਜੀ। ਕਾਫੀ ਪਿਆਰਾ ਵਰਕ ਹੋਏਗਾ ਜੀ। ਇਹ ਵਾਲਾ ਨੈਕ ਤੇ ਆਏਗਾ ਜੀ। ਬ੍ਰਾਂਡ ਰਹੇਗਾ ਜੀ ਆਰਟੈਕਸ। ਸੇਮ ਐਜ਼ ਏ ਬੈਕ ਔਰ ਬਾਜੂ ਮਿਲਣੀ ਹੈ ਜੀ। ਬੈਕ ਔਰ ਬਾਜੂ ਮਿਲਣੀ ਹੈ ਜੀ। ਕਲਰ ਜੋ ਰਹੇਗਾ ਗ੍ਰੇ ਐਂਡ ਸਕਾਈ ਬਲੂ ਦਾ ਮਿਕਸ ਕਲਰ ਹੋਏਗਾ ਜੀ। ਇਹ ਵਾਲੀਆਂ ਤੁਹਾਨੂੰ ਮਿਲਣਗੀਆਂ ਬਾਜੂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ। ਇਹ ਹੋਏਗਾ ਮਾਈਨਰ ਡਿਫੈਕਟਡ ਪੀਸ ਜੀ। ਇਸ ਦੇ ਵਿੱਚ ਬਾਜੂ ਦੇ ਉੱਪਰ ਹਲਕਾ ਜਿਹਾ ਇੱਥੇ ਤੁਹਾਨੂੰ ਕਲਰ ਮਿਲੇਗਾ ਜੀ। ਹਲਕਾ ਜਿਹਾ ਇੱਥੇ ਬਾਜੂ ਦੇ ਉੱਪਰ ਤੁਹਾਨੂੰ ਕਲਰ ਮਿਲੇਗਾ। ਇਹ ਕਟਿੰਗ ਦੇ ਵਿੱਚ ਵੀ ਜੇਕਰ ਤੁਸੀਂ ਇੱਥੋਂ ਬਾਜੂ ਕੱਢਦੇ ਆ ਤਾਂ ਐਡਜਸਟ ਕਰ ਸਕਦੇ ਹੋ ਇੱਥੇ। ਹੋਰ ਕਿਤੇ ਇਸ ਤੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਮਿਲੇਗੀ ਜੀ। ਇਹ ਵਾਲਾ ਮਿਲੇਗਾ ਬੈਕ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਪ੍ਰਿੰਟ ਮਿਲਣਾ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਮਸਲੀਨ ਸਿਲਕ ਦੀ 3 ਮੀਟਰ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲੇਗੀ ਮਸਲੀਨ ਸਿਲਕ ਦੀ 3 ਮੀਟਰ ਦੀ ਬਾਟਮ ਹੋਏਗੀ ਜੀ। 3 ਮੀਟਰ ਦੀ ਹੀ ਤੁਹਾਨੂੰ ਮਿਲਣੀ ਹੈ ਸ਼ਰਟ। ਬਾਜੂ ਜੇਕਰ ਤੁਸੀਂ ਇੱਥੋਂ ਨਹੀਂ ਨਿਕਾਲਦੇ ਤਾਂ ਤੁਸੀਂ ਸਾਈਡ ਤੋਂ ਵੀ ਬਾਜੂ ਨੂੰ ਕੱਢ ਸਕਦੇ ਹੋ ਜੀ। ਇੱਥੋਂ ਸਾਈਡ ਤੋਂ ਬਾਜੂ ਕੱਢ ਸਕਦੇ ਹਾਂ ਜੀ ਆਪਾਂ ਸ਼ਰਟ ਦੇ। ਨਾਲ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ। ਬਰਬਰੀ ਦਾ ਦੁਪੱਟਾ ਹੋਏਗਾ। ਲੇਸ ਨਾਲ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਦਿੱਤੀ ਹੋਈ ਮਿਲੇਗੀ ਜੀ ਦੁਪੱਟੇ ਦੇ ਉੱਪਰ। ਲੇਸ ਨਾਲ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਦੁਪੱਟੇ ਉੱਪਰ ਦਿੱਤੀ ਮਿਲੇਗੀ ਜੀ। ਕਾਫੀ ਪਿਆਰਾ ਤੇ ਖੁੱਲਾ ਡੁੱਲਾ ਦੁਪੱਟਾ ਹੈਗਾ ਜੀ। ਪ੍ਰਾਈਸ ਰਹੇਗਾ 2000 ਰੁਪਏ। 2000 ਰੁਪਏ ਦੇ ਵਿੱਚ ਜਿਹੜਾ ਸੂਟ ਆ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੇਗੀ ਜੀ। ਕਾਫੀ ਪਿਆਰਾ ਸੂਟ ਹੋਏਗਾ, ਪਾਰਟੀ ਵੀਅਰ ਸਿੰਪਲ ਸੋਬਰ ਤੇ ਸਰਦਾਰੀ ਸੂਟ ਹੋਏਗਾ। ਪ੍ਰਾਈਸ ਰਹੇਗਾ 2000 ਰੁਪਏ ਜੀ। 2000 ਰੁਪਏ ਦੇ ਵਿੱਚ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਬ੍ਰਾਂਡ ਰਹੇਗਾ ਜੀ ਆਰਟੈਕਸ। ਮਾਈਨਰ ਡਿਫੈਕਟਡ ਸੂਟ ਹੋਏਗਾ, ਬਟ ਇਹਦੇ ਵਿੱਚ ਕਿਤੇ ਕੋਈ ਡਿਫੈਕਟ ਨਹੀਂ ਹੈਗਾ ਜੀ। ਕਲਰ ਹੋਏਗਾ ਜੀ ਜੈਡ ਬਲੈਕ।
ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਪਲੱਸ ਫਰੰਟ ਦੇ ਉੱਪਰ ਡਿਜੀਟਲ ਪ੍ਰਿੰਟ ਪਲੱਸ ਵਰਕ ਮਿਲੇਗਾ ਜੀ, ਫੁੱਲੀ ਵਰਕ ਮਿਲੇਗਾ। ਬ੍ਰਾਂਡ ਰਹੇਗਾ ਜੀ ਆਰਟੈਕਸ ਔਰ ਫਰੰਟ ਦੇ ਉੱਪਰ ਵੀ ਫਲਾਵਰਸ ਨੂੰ ਹਾਈਲਾਈਟ ਕੀਤਾ ਹੋਇਆ ਜੀ। ਔਰ ਫੁੱਲੀ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਹੈਂਡ ਦਾ ਕੰਮ ਮਿਲੇਗਾ। ਫੁੱਲੀ ਫਰੰਟ ਦੇ ਉੱਪਰ ਬਲੈਕ ਦੇ ਉੱਪਰ ਬਲੈਕ ਨਾਲ ਹੀ ਕੰਮ ਮਿਲਣਾ ਜੀ। ਸੀਕੁਐਂਸ ਦਾ ਜਿਹੜਾ ਹੈਗਾ ਆ ਐਦਾਂ ਜਿਹੜਾ ਹੈਗਾ ਤੁਹਾਨੂੰ ਕੰਮ ਮਿਲਣਾ ਜੀ। ਫੁੱਲੀ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਵਰਕ ਮਿਲੇਗਾ ਜੀ, ਹੈਵੀ ਵਰਕ ਹੋਏਗਾ ਫੁੱਲੀ ਫਰੰਟ ਦੇ ਉੱਪਰ ਜੀ। ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਰਹੇਗਾ। ਇੱਥੋਂ ਜਿਹੜੀ ਹੈਗੀ ਹੈ ਬੈਕ ਸਟਾਰਟ ਹੋਏਗੀ ਜੀ। ਇਹ ਵਾਲਾ ਡਿਜੀਟਲ ਪ੍ਰਿੰਟ ਤੁਹਾਨੂੰ ਬੈਕ ਦੇ ਉੱਪਰ ਮਿਲੇਗਾ ਪਲੱਸ ਬਾਜੂ ਦੇ ਉੱਪਰ ਮਿਲੇਗਾ। ਕਲਰ ਰਹੇਗਾ ਜੀ ਜੈਡ ਬਲੈਕ। ਸਟਾਫ ਰਹੇਗਾ ਸ਼ਰਟ ਦਾ ਵਿਸਕੋਸ ਔਰਗੈਂਜ਼ਾ ਦਾ। ਬਾਟਮ ਜੋ ਰਹੇਗੀ ਮਸਲੀਨ ਸਿਲਕ ਦੀ ਜੀ, ਮਸਲੀਨ ਸਿਲਕ ਦੀ ਜੈਡ ਬਲੈਕ ਕਲਰ ਦੀ ਬਾਟਮ ਹੋਏਗੀ ਜੀ। ਨਾਲ ਨਾਲ ਤੁਹਾਨੂੰ ਮਿਲਣਾ ਜੀ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਜੀ। ਨਾਲ ਤੁਹਾਨੂੰ ਮਿਲੇਗਾ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ। ਖੁੱਲਾ ਡੁੱਲਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਜੀ। ਸੂਟ ਦਾ ਜੋ ਪ੍ਰਾਈਸ ਰਹੇਗਾ 2000 ਰੁਪਏ ਜੀ। ਸੂਟ ਦਾ ਪ੍ਰਾਈਸ ਰਹੇਗਾ 2000 ਰੁਪਏ ਜੀ। ਸੂਟ ਦਾ ਪ੍ਰਾਈਸ ਹੋਏਗਾ 2000 ਰੁਪਏ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੋਏਗੀ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬ੍ਰਾਂਡ ਰਹੇਗਾ ਆਰਟੈਕਸ। ਨੈਕਸਟ ਤੁਹਾਨੂੰ ਮਿਲੇਗਾ ਜੀ, ਬ੍ਰਾਂਡ ਰਹੇਗਾ ਰਾਮਟੈਕਸ। ਕਾਫੀ ਪਿਆਰਾ ਸੂਟ ਹੋਏਗਾ ਜੀ, ਕਾਫੀ ਪਿਆਰਾ ਸੂਟ ਹੈ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ, ਅੰਬੀਆਂ ਵਾਲੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਸੇਮ ਐਜ਼ ਅ ਫਰੰਟ ਔਰ ਬੈਕ ਤੁਹਾਨੂੰ ਮਿਲਣਾ ਹੈ ਜੀ। ਇਹ ਵਾਲੀਆਂ ਰਹਿਣਗੀਆਂ ਬਾਜੂ ਜੀ, ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ। ਬਾਜੂ ਦੇ ਉੱਪਰ ਵੀ ਜਿਹੜਾ ਹੈਗਾ ਸੇਮ ਤੁਹਾਨੂੰ ਪ੍ਰਿੰਟ ਮਿਲਣਾ ਜੀ। ਇੱਥੋਂ ਸਟਾਰਟ ਹੋਏਗਾ ਦੁਪੱਟਾ ਜੀ। ਇੱਥੋਂ ਜਿਹੜਾ ਹੈਗਾ ਇਸ ਦਾ ਦੁਪੱਟਾ ਸਟਾਰਟ ਹੋਏਗਾ, ਡਿਜ਼ਾਈਨਰ ਦੁਪੱਟਾ ਹੋਏਗਾ ਜੀ। ਬ੍ਰਾਂਡ ਰਹੇਗਾ ਰਾਮਟੈਕਸ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਜੀ। ਫੁੱਲੀ ਦੁਪੱਟੇ ਦੇ ਫੋਰ ਸਾਈਡ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਫੋਰ ਸਾਈਡ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ। ਬ੍ਰਾਂਡ ਰਹੇਗਾ ਜੀ ਰਾਮਟੈਕਸ। ਨਾਲ ਤੁਹਾਨੂੰ ਮਿਲਣੀ ਹੈ ਜੀ ਸਿਮਰ ਦੀ ਹੀ ਬਾਟਮ ਮਿਲੇਗੀ ਜੀ। ਸੂਟ ਦਾ ਪ੍ਰਾਈਸ ਰਹੇਗਾ 1600 ਰੁਪਏ ਜੀ। 1600 ਰੁਪਏ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਆ ਉਹ ਮਿਲ ਜਾਏਗਾ ਜੀ 1600 ਰੁਪਏ ਦਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਮੈਚਿੰਗ ਸੂਟ ਹੋਏਗਾ, with ਦੁਪੱਟਾ ਸੂਟ ਹੋਏਗਾ। ਬ੍ਰਾਂਡ ਰਹੇਗਾ ਜੀ ਰਾਮਟੈਕਸ, ਰਾਮਟੈਕਸ ਬ੍ਰਾਂਡ ਹੋਏਗਾ ਜੀ ਤੇ ਸੂਟ ਦਾ ਪ੍ਰਾਈਸ ਰਹੇਗਾ 1600 ਰੁਪਏ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਜਿਹੜੀਆਂ ਭੈਣਾਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।